ਆਜ਼ਾਦੀ ਦਿਵਸ ਪੰਦਰਾਂ ਅਗਸਤ ਦੇ ਉੱਤੇ ਇਤਿਹਾਸਿਕ ਨਗਰ ਪਿੰਡ ਈਸੜੂ ਵਿਖੇ, ਜੋ ਕਿ ਮਹਾਨ ਸ਼ਹੀਦ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਈਸੜੂ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਸ ਦੇ ਉੱਤੇ ਪਹੁੰਚੇ ਪੰਜਾਬੀਆਂ ਦੇ ਮਾਣ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਮੈਂ ਆਪਣੇ ਵੱਲੋਂ, ਆਪਣੀ ਸਮੂਹ ਟੀਮ ਵੱਲੋਂ ਉਰੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿੰਦਾ। ਔਰ ਮੈਂ ਹੁਣ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਗੇ ਤੇ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਈਸੜੂ ਸਾਹਿਬ ਨੂੰ ਸ਼ਰਧਾ ਦੇ ਸੁਮਨ ਭੇਟ ਕਰਨਗੇ। ਮੁੱਖ ਮੰਤਰੀ।
ਮੀਡੀਆ ਵਾਲਿਆਂ ਨੂੰ ਬੇਨਤੀ ਕਰ ਥੋੜਾ ਅੱਗੇ ਆ ਜਾਓ, ਲਾਲ ਸਾਹਿਬ ਆ ਗਿਆ, ਕਿਉਂਕਿ ਇਸ ਤੋਂ ਬਾਅਦ ਸ਼ਾਇਦ ਨਿੱਜੀ ਤੌਰ ਤੇ ਤਾਂ ਤੁਸੀਂ ਅੱਗੇ ਆ ਜਾਓ, ਮੈਂ ਕਹਿਣਾ ਉਧਰ ਦੀ ਆ ਜਾਓ, ਉੱਪਰ ਦੀ ਬੁਲਾ ਲਓ। ਸਤਿਕਾਰਯੋਗ ਇਤਿਹਾਸਕ ਪਿੰਡ ਈਸੜੂ ਦੇ ਵਸਨੀਕ ਔਰ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਈਸੜੂ, ਸ਼ਹੀਦਾਂ ਦੀ ਧਰਤੀ, ਇਨਕਲਾਬੀ ਲੋਕਾਂ ਦੀ ਧਰਤੀ ਈਸੜੂ। ਅੱਜ ਮੈਂ ਇੱਥੇ ਸ਼ਰਧਾ ਦੇ ਫੁੱਲ ਸਰਦਾਰ ਕਰਨੈਲ ਸਿੰਘ ਜੀ ਸ਼ਹੀਦ ਈਸੜੂ ਜਦੋਂ ਹੋਏ ਨੇ, ਮਾਸਟਰ ਭੁਪਿੰਦਰ ਜੀ, ਮੈਂ ਜਲੰਧਰ ਤੋਂ ਆਇਆ। ਅੱਜ ਜਲੰਧਰ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਜਲੰਧਰ ਸੀ। ਖੰਨੇ ਦੀ ਸਾਰੀ ਪ੍ਰੈਸ, शहीदों की चिताओं पर लगेंगे हर वर्ष मेले, वतन पर मिटने वालों का यही बाकी निशान होगा। ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ। ਸੋ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਹੈ। ਅੱਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ, ਚਾਹੇ ਉਹ ਕਾਲੇ ਪਾਣੀ ਦੀ ਸਜ਼ਾ, ਚਾਹੇ ਉਹ ਕੂਕਾ ਲਹਿਰ ਚ ਹੋਣ, ਚਾਹੇ ਉਹ ਬੱਬਰ ਅਕਾਲੀ ਲਹਿਰ ਚ ਹੋਣ, ਚਾਹੇ ਗਦਰੀ ਬਾਬੇ ਹੋਣ, ਕੋਈ ਪਿੰਡ ਇਹੋ ਜਿਹਾ ਨਹੀਂ ਜਿੱਥੇ ਵੀ ਗੇਟ ਨਾ ਬਣਿਆ ਹੋਵੇ ਕਿਸੇ ਨਾ ਕਿਸੇ ਸ਼ਹੀਦ ਦਾ। ਆਜ਼ਾਦੀ ਤੋਂ ਬਾਅਦ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਕਾਰਗਿਲ ਚ ਕਦੇ ਕਿਤੇ ਤੁਸੀਂ ਪੜ੍ਹਦੇ ਆ, ਹਰ ਰੋਜ਼ ਤਿਰੰਗੇ 'ਚ ਲਿਪਟ ਕੇ ਸਾਡੇ ਨੌਜਵਾਨ ਦੀਆਂ ਪੁੱਤਾਂ ਦੀਆਂ ਲਾਸ਼ਾਂ ਆਉਂਦੀਆਂ ਨੇ। ਅੱਜ ਵੀ ਖੜਿਆ ਹਿੱਕ ਤਾਣ ਕੇ। ਹਾਲਾਂਕਿ ਆਜ਼ਾਦੀ ਸਾਨੂੰ ਮਹਿੰਗੀ ਬਹੁਤ ਪਈ, ਦਸ ਲੱਖ ਬੰਦਾ ਸਾਡਾ ਵੰਡ ਵੇਲੇ ਮਾਰਿਆ ਗਿਆ, ਜਦੋਂ ਦੋਨੇ ਪੰਜਾਬ ਵੰਡੇ। ਉਹ ਸਾਡੇ ਚਾਚੇ, ਸਾਡੇ ਤਾਏ, ਸਾਡੇ ਨਾਨੇ ਨਾਨੀ ਹੀ ਸੀਗੇ। ਪਰ ਫਿਰ ਵੀ ਪੰਜਾਬੀਆਂ ਨੇ ਦੁਬਾਰਾ ਉਹਨਾਂ ਜ਼ਖਮਾਂ ਤੇ ਮੱਲਮ ਲਾ ਕੇ ਉੱਠ ਕੇ ਫਿਰ ਦੇਸ਼ ਦੇ ਵਿੱਚ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਕੋਈ ਵੀ, ਪੰਜਾਬ ਪੰਜਾਬ ਜਿਹੜਾ ਉਹ ਕਦੇ ਵੀ ਕਿਸੇ ਲਹਿਰ 'ਚ ਪਿੱਛੇ ਨਹੀਂ ਰਿਹਾ। ਸੋ ਮੈਂ ਹਰ ਸਾਲ ਇੱਥੇ ਆਉਣਾ। ਮੈਂ ਜਦੋਂ ਐਮਪੀ ਜਾਂ ਮੁੱਖ ਮੰਤਰੀ ਨਹੀਂ ਵੀ ਸੀ, ਮੈਂ ਉਦੋਂ ਵੀ ਇੱਥੇ ਆਉਂਦਾ। ਇਹ ਨਹੀਂ ਹੈਗਾ ਕਿ ਮੁੱਖ ਮੰਤਰੀ ਸਿਰਫ ਵੱਡੇ ਵੱਡੇ ਫੰਕਸ਼ਨਾਂ ਤੇ ਜਾਂਦਾ ਹੁੰਦਾ ਜੀ, ਇਹ ਤਾਂ ਛੋਟਾ ਜਿਹਾ ਫੰਕਸ਼ਨ ਹੈ ਜੀ ਇੱਥੇ। ਮੈਂ ਕਿਹਾ ਨਹੀਂ, ਫੰਕਸ਼ਨ ਛੋਟਾ ਵੱਡਾ ਨਹੀਂ ਹੁੰਦਾ। ਸ਼ਹੀਦ ਦੀ ਸ਼ਹੀਦੀ ਦਾ ਕੋਈ ਰੈਂਕ ਨਹੀਂ ਹੁੰਦਾ ਕਿ ਕੋਈ ਵੱਡਾ ਸ਼ਹੀਦ ਹੈ ਜਾਂ ਕੋਈ ਛੋਟਾ ਸ਼ਹੀਦ ਹੈ। ਸੋ ਅਸੀਂ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਆਏ। ਅੱਜ ਇਸ ਪਿੰਡ ਨੂੰ ਇੱਕ ਸ਼ਾਨਦਾਰ ਆਧੁਨਿਕ ਤਕਨੀਕ ਨਾਲ ਲੈਸ ਇੱਕ ਲਾਇਬ੍ਰੇਰੀ ਦਿੱਤੀ ਜਾ ਰਹੀ ਹੈ। ਹਰ ਵਿਧਾਨ ਸਭਾ ਹਲਕੇ 'ਚ ਬਿਆਲੀ ਲਾਇਬ੍ਰੇਰੀਆਂ ਦਿੱਤੀਆਂ ਜਾ ਰਹੀਆਂ। ਇਹ ਕਿੰਨਵੀਂ ਹੋ ਗਈ? ਇਹ ਛੇਵੀਂ ਹੋ ਗਈ ਇਸ ਹਲਕੇ ਦੀ। ਉਸ ਲਾਇਬ੍ਰੇਰੀ ਦੇ ਵਿੱਚ ਏਸੀ ਲਾਇਬ੍ਰੇਰੀ ਹੈ, ਬਾਥਰੂਮ ਨੇ, ਸ਼ਾਨਦਾਰ ਫਰਨੀਚਰ ਹੈ, ਨੌ ਸੌ ਤੋਂ ਵੱਧ ਕਿਤਾਬਾਂ ਪਈਆਂ, ਕੰਪੀਟੀਸ਼ਨ ਦੀਆਂ ਕਿਤਾਬਾਂ ਨੇ, ਸਿਲੇਬਸ ਦੀਆਂ ਵੀ ਕਿਤਾਬਾਂ ਨੇ। ਕਈ ਵਾਰੀ ਘਰੇ ਮਾਹੌਲ ਨਹੀਂ ਪੜਨ ਦਾ ਬਣਦਾ ਬੱਚਿਆਂ ਦਾ, ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ੍ਹ ਸਕਦੇ ਆ। ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ, ਪੰਜਾਬ ਪੁਲਿਸ ਕਿਵੇਂ ਭਰਤੀ ਹੋਣਾ ਹੈ, ਪਟਵਾਰੀ ਦਾ ਐਗਜ਼ਾਮ ਕਿਵੇਂ ਹੋਊਗਾ, ਇੰਸਪੈਕਟਰ ਕਿਵੇਂ ਬਣਨਾ ਹੈ, ਡੀਐਸਪੀ ਕਿਵੇਂ ਬਣਨਾ ਹੈ, ਸਾਰੀਆਂ ਕਿਤਾਬਾਂ ਪਈਆਂ। ਜਦੋਂ ਮਰਜ਼ੀ ਜਾ ਕੇ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਨੰਬਰ ਲਓ, ਮੈਰਿਟ ਲਿਸਟ ਦੇ ਵਿੱਚ ਆ ਜਾਓ। ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਤੁਹਾਨੂੰ ਘਰੇ ਚਿੱਠੀ ਆਊਗੀ, ਈਮੇਲ ਆਊ, ਫੋਨ ਆਊਗਾ ਕਿ ਆ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ, ਆ ਜਾ ਭਾਈ ਸਰਕਾਰੀ ਨੌਕਰੀ ਤੇ ਬੈਠ। ਕੱਲ ਪਰਸੋਂ ਸੀ ਨਿਯੁਕਤੀ ਪੱਤਰ ਸਮਾਰੋਹ, ਹੁਣ ਤਾਂ ਹਰੇਕ ਹਫਤੇ ਹੁੰਦਾ ਰਹਿੰਦਾ, ਹੁਣ ਤਾਂ ਭੁੱਲ ਵੀ ਗਏ ਕਿੰਨੇ ਹੋ ਗਏ। ਚੁਤਾਲੀ ਹਜ਼ਾਰ ਛੇ ਸੌ ਛਿਆਹਠ ਤੋਂ ਉੱਪਰ ਨੌਕਰੀਆਂ ਸਰਕਾਰੀ ਵੱਖ-ਵੱਖ ਵਿਭਾਗਾਂ ਦੀਆਂ ਦੇ ਚੁੱਕੇ ਹਾਂ। ਹੁਣ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਨੌਕਰੀਆਂ ਤਿਆਰ ਨੇ। ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਮੈਂ ਅਸੀਂ ਕੁਝ ਦੱਸਣਾ ਜੀ, ਇਹ ਨੌਕਰੀ ਕਿਵੇਂ ਮਿਲੀ ਹੈ, ਰੋਣ ਲੱਗ ਜਾਂਦੇ ਆ।
ਕਈ ਕਹਿੰਦੇ ਅਸੀਂ ਆਈਲੈਟਸ ਕਰ ਲਈ ਸੀ, ਬਾਹਰ ਜਾਣ ਦੀ ਤਿਆਰੀ ਸੀ, ਪਰ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲਾ, ਇੱਥੇ ਨੌਕਰੀਆਂ ਮਿਲਣ ਲੱਗ ਗਈਆਂ ਹੁਣ। ਕੋਈ ਕਹਿੰਦਾ ਮੈਂ ਪੰਦਰਾਂ ਸਾਲ ਤੋਂ ਟਰਾਈ ਕਰ ਰਿਹਾ ਸੀ, ਗੱਲ ਨਹੀਂ ਬਣੀ, ਮੇਰੇ ਕੋਲ ਪੈਸੇ ਨਹੀਂ ਸੀ, ਮੇਰੇ ਕੋਲ ਸਿਫਾਰਿਸ਼ ਨਹੀਂ ਸੀ, ਮੈਥੋਂ ਘੱਟ ਨੰਬਰਾਂ ਵਾਲੇ ਨੌਕਰੀ ਲੈ ਜਾਂਦੇ ਸੀ, ਪਰ ਐਤਕੀ ਇਦਾਂ ਨਹੀਂ ਹੋਇਆ। ਐਤਕੀ ਜੋ ਸਿਲੇਬਸ ਆਇਆ, ਉਹ ਸਿਲੇਬਸ ਦੇ ਵਿੱਚੋਂ ਪੇਪਰ ਆਇਆ, ਪੇਪਰ ਚੋਂ ਨੰਬਰ ਆਏ ਤੇ ਨੰਬਰ ਆਏ ਤਾਂ ਮੈਨੂੰ ਅੱਜ ਮੈਂ ਪਟਵਾਰੀ ਬਣ ਰਿਹਾ ਜੀ, ਅੱਜ ਮੈਂ ਹੈੱਡ ਕਲਰਕ ਬਣ ਰਿਹਾ ਜੀ, ਅੱਜ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਭਰਤੀ ਹੋ ਗਈ। ਬੜੇ ਕਹਾਣੀਆਂ। ਇੱਕ ਕੁੜੀ ਨੇ, ਪਰਸੋਂ ਦੀ ਗੱਲ ਹੈ, ਤੁਸੀਂ ਸੁਣਿਆ ਵੀ ਹੋਣਾ, ਉਹਨੇ ਉਹਨੂੰ ਵੀ ਨੌਕਰੀ ਮਿਲੀ ਹੈ, ਜਗਰਾਉਂ ਦੀ ਹੈ। ਉਹ ਕਹਿੰਦੀ ਮੈਂ ਲੁਧਿਆਣੇ ਇੱਕ ਅਕੈਡਮੀ 'ਚ ਪ੍ਰਾਈਵੇਟ ਪੜ੍ਹਾਉਂਦੀ ਸੀ, ਟੀਚਰ ਸੀ ਮੈਂ। ਪੜ੍ਹਾਉਂਦੀ ਕਿਹਨੂੰ ਸੀ? ਜਿਹੜੇ ਕਹਿੰਦੀ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ, ਵੀ ਹੁਣ ਪੰਜਾਬ 'ਚ ਹੀ ਨੌਕਰੀ ਕਰਨੀ ਹੈ। ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਂਦੇ ਹਾਂ, ਕਿਉਂਕਿ ਜਦੋਂ ਇੱਧਰੋਂ ਗਏ ਸੀਗੇ ਉਹ ਦਸਵੀਂ ਜਾਂ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਕੇ ਗਏ ਹੋਣਗੇ। ਦਸਵੀਂ ਤੇ ਪਲੱਸ ਟੂ ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਪਰ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜ੍ਹਾਈ ਦੀ ਲੋੜ ਹੈ, ਤਾਂ ਉਹਨਾਂ ਵਾਸਤੇ ਵੀ ਅਕੈਡਮੀ ਇੱਕ ਖੋਲ੍ਹ ਲਈ ਕਿਸੇ ਨੇ ਕਿ ਜਿਹੜੇ ਉੱਧਰੋਂ ਆ ਰਹੇ ਨੇ ਉਹਨਾਂ ਨੂੰ ਪੜ੍ਹਾਈਏ। ਤੁਸੀਂ ਇਹ ਤਾਂ ਜਗ੍ਹਾ ਜਗ੍ਹਾ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜ੍ਹਾਈ ਕਰਨ ਲਈ ਇੱਥੇ ਮਿਲੋ, ਪਰ ਇਹ ਕਦੇ ਨਹੀਂ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਤੋਂ ਆਏ ਹੋਇਆਂ ਲਈ ਇੱਥੇ ਪੜ੍ਹਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ 'ਚ ਨੌਕਰੀ ਲੈਣ ਲਈ ਮਿਲੋ। ਸੋ ਮੈਂ ਇਹ ਗੱਲ ਦਾ ਚਸ਼ਮਦੀਦ ਗਵਾਹ ਕਿ ਕੱਲ ਪਰਸੋਂ ਕੁੜੀ ਨੇ ਵੀਡੀਓ ਦੇ ਵਿੱਚ ਬੋਲੀ ਜਦੋਂ ਉਹਨੂੰ ਉਹਨੂੰ ਨੌਕਰੀ ਮਿਲ ਗਈ। ਸੋ ਮੈਂ ਪਹਿਲਾਂ ਵੀ ਕਿਹਾ ਸੀਗਾ, ਅੱਜ ਮੈਂ ਤੀਜੀ ਵਾਰ ਭਾਰਤ ਦਾ ਝੰਡਾ ਪੰਦਰਾਂ ਅਗਸਤ ਨੂੰ ਲਹਿਰਾ ਰਿਹਾ। ਮੈਂ ਪਹਿਲਾਂ ਵੀ ਕਿਹਾ ਸੀ ਝੰਡੇ ਨੂੰ ਉੱਪਰ ਲੈ ਕੇ ਜਾਣਾ, ਝੰਡਾ ਸਾਡਾ ਹੈ, ਇਹ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ। ਸਾਡਾ ਦੇਸ਼ ਇੱਕ ਫੁਲਵਾੜੀ ਹੈ, ਰੰਗ ਫੁੱਲਾਂ ਦੇ ਅਲੱਗ-ਅਲੱਗ ਨੇ, ਸੁਗੰਧ ਫੁੱਲਾਂ ਦੀ ਅਲੱਗ-ਅਲੱਗ ਹੈ। ਚੰਦਰ ਸ਼ੇਖਰ ਆਜ਼ਾਦ ਯੂਪੀ ਤੋਂ ਸੀ, ਅਸ਼ਫਾਕੁੱਲਾ ਯੂਪੀ ਤੋਂ ਸੀ, ਸੁਭਾਸ਼ ਚੰਦਰ ਬੋਸ ਕਲਕੱਤੇ ਤੋਂ ਸੀ, ਰਾਜਗੁਰੂ ਪੂਨੇ ਤੋਂ ਸੀ, ਭਗਤ ਸਿੰਘ ਹੋਰੀ ਪੰਜਾਬ ਤੋਂ ਸੀ। ਇਕੱਠੇ ਲੜ ਰਹੇ ਸੀ, ਦੇਸ਼ ਵਾਸਤੇ ਲੜ ਰਹੇ ਸੀ। ਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ, ਮੰਤਰੀ ਬਣੇ, ਮੁੱਖ ਮੰਤਰੀ ਬਣੇ, ਵਿਧਾਇਕ ਬਣੇ, ਆ ਇੱਥੇ ਬੈਠੇ ਉਹਨਾਂ ਕਰਕੇ। ਵਾਰੀਆਂ ਦੇਣੀਆਂ ਪੈਂਦੀਆਂ, ਵਾਰੀਆਂ। ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ, ਮੈਂ ਲੋਕਾਂ ਦੇ ਦਿਲਾਂ 'ਚ ਮਸ਼ਹੂਰ ਕਿਵੇਂ ਹੋਵਾਂ?
ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਇੱਕ ਮਿੰਟ ਜੀ, ਕੋਈ ਗੱਲ ਨਹੀਂ, ਕੋਈ ਆਰਾਮ ਨਾਲ, ਕੋਈ ਡਿਸਟਰਬ ਹੋ ਜਾਂਦਾ, ਬੈਠ ਜਾਓ, ਇੱਥੇ ਹੀ ਬੈਠ ਜਾਓ। ਦੋ ਮਿੰਟ ਮੈਂ ਜ਼ਿਆਦਾ ਕੋਈ ਲੰਬਾ ਨਹੀਂ। ਰਾਜਾ ਸੀ, ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ? ਵਜ਼ੀਰ ਬੁਲਾਏ, ਸਲਾਹਕਾਰ ਬੁਲਾਏ, ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲ ਨੂੰ ਖੋਲ ਦੋ, ਮਸ਼ਹੂਰ ਹੋ ਜਾਓਗੇ, ਬੱਲੇ ਬੱਲੇ ਹੋ ਜੀ ਤੁਹਾਡੀ। ਕਹਿੰਦੇ ਠੀਕ ਹੈ। ਅਨਾਉਂਸਮੈਂਟ ਕਰਤੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜੇ ਨੇ, ਲਾਈਨ ਬਣਾ ਕੇ ਆ ਜਾਓ ਕੱਲ ਨੂੰ ਮਹਿਲਾਂ ਮੂਹਰੇ, ਤੁਹਾਨੂੰ ਖਜ਼ਾਨੇ ਤੋਂ ਹਿੱਸਾ ਮਿਲੂਗਾ। ਕਿਸੇ ਨੂੰ ਸੋਨੇ ਦੀਆਂ ਮੋਹਰਾਂ ਮਿਲੀ ਜਾਣ, ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ, ਤੇ ਲੋਕ ਲਾਈਨਾਂ ਬੰਨ੍ਹ ਕੇ ਆਏ। ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ, ਰੱਬ ਦਾ ਬੰਦਾ, ਭਗਤ, ਮਸਤ ਬੰਦਾ, ਸਾਧੂ ਸੰਤ, ਉਹ ਵੀ ਲਾਈਨ 'ਚ ਲੱਗਿਆ ਹੋਇਆ ਸੀ। ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ ਕੀ ਕਰਨਾ ਪੈਂਦਾ ਵੀ ਬਹੁਤ ਵਧੀਆ ਐਗਜ਼ਾਮਪਲ ਹੈ, ਧਿਆਨ ਨਾਲ ਸੁਣਿਓ। ਜਦੋਂ ਉਹਦੀ ਵਾਰੀ ਆਈ ਫਕੀਰ ਦੀ, ਤਾਂ ਉਹਨੇ ਦੇਖਿਆ ਖੱਬੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ। ਉਹ ਫਕੀਰ ਕਹਿੰਦਾ, ਯਾਰ ਤੂੰ ਤਾਂ ਹੈਂਡੀਕੈਪਟ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ। ਤੂੰ ਏਦਾਂ ਕਰ, ਤੂੰ ਮੇਰੀ ਵਾਰੀ ਲੈ ਲਾ, ਮੈਂ ਦੁਬਾਰਾ ਲਾਈਨ 'ਚ ਲੱਗ ਜਾਣਾ, ਕੋਈ ਗੱਲ ਨਹੀਂ। ਉਹਨੇ ਆਪਣੀ ਵਾਰੀ ਉਸ ਅਪਾਹਜ ਬੰਦੇ ਨੂੰ ਦਿੱਤੀ, ਆਪ ਪਿੱਛੇ ਜਾ ਕੇ ਲਾਈਨ 'ਚ ਲੱਗ ਗਿਆ। ਫਿਰ ਫਿਰ ਜਦੋਂ ਉਸ ਫਕੀਰ ਦੀ ਵਾਰੀ ਆਈ, ਉਹਨੇ ਇੱਧਰਲੇ ਪਾਸੇ ਦੇਖਿਆ, ਜ਼ਖਮੀ ਬੰਦਾ ਬੈਠਾ, ਕਹਿੰਦਾ ਤੇਰੇ ਤਾਂ ਸੱਟਾਂ ਵੱਜੀਆਂ ਹੋਈਆਂ ਨੇ ਯਾਰ, ਤੂੰ ਤਾਂ ਬੈਠਾ ਹੈ ਹਜੇ, ਤੇਥੋਂ ਖੜਿਆ ਵੀ ਨਹੀਂ ਹੋਇਆ ਜਾਂਦਾ, ਲਾਈਨ ਹੀ ਬਹੁਤ ਲੰਬੀ ਹੈ, ਤੂੰ ਤਾਂ ਲਾਈਨ 'ਚ ਵੀ ਲੱਗਿਆ ਹਜੇ, ਤੇਰੀ ਤਾਂ ਵਾਰੀ ਨਹੀਂ ਆਉਣੀ, ਤੂੰ ਏਦਾਂ ਕਰ, ਮੇਰੀ ਵਾਰੀ ਲੈ ਲਾ, ਮੈਂ ਦੁਬਾਰਾ ਆ ਜਾਂਦਾ, ਫਿਰ ਲਾਈਨ 'ਚ ਲੱਗ। ਜਦੋਂ ਸੱਤ ਅੱਠ ਵਾਰ ਏਦਾਂ ਕੀਤਾ ਤਾਂ ਪੂਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਫਕੀਰ ਦੀ ਬੱਲੇ ਬੱਲੇ ਹੋਈ ਪਈ। ਕਹਿੰਦਾ ਤੜਕੇ ਦਾ ਬੰਦਾ ਇੱਕ ਆਇਆ ਵੀ ਸਵੇਰ ਦਾ ਵਾਰੀ ਹੀ ਦੇਈ ਜਾਂਦਾ ਓਏ, ਵੀ ਆਪਦੀ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਲਾਈਨ 'ਚ ਲੱਗ ਜਾਂਦਾ, ਫਕੀਰ ਦੀ ਬੱਲੇ ਬੱਲੇ ਹੋਈ ਪਈ। ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਖਜ਼ਾਨਾ ਮੈਂ ਵੰਡ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ, ਪਰ ਬੱਲੇ ਬੱਲੇ ਕਰਾਉਣ ਵਾਸਤੇ ਤਾਂ ਖਜ਼ਾਨਾ ਵੰਡ ਰਿਹਾ ਸੀਗਾ। ਬੜਾ ਗੁੱਸਾ ਆਇਆ ਰਾਜੇ ਨੂੰ, ਕਹਿੰਦਾ ਕੋਈ ਨਹੀਂ ਮੈਂ ਜਾਣਾ ਆਪ, ਮੈਂ ਕਰਦਾ ਬੰਦ। ਰਾਜਾ ਆਪ ਖੜਾ ਹੋ ਗਿਆ, ਉਹਦੇ ਫਕੀਰ ਦੀ ਵਾਰੀ ਆ ਗਈ। ਜਦੋਂ ਫਕੀਰ ਦੀ ਵਾਰੀ ਆ ਗਈ, ਰਾਜਾ ਉਹਨੂੰ ਕੁਛ ਦੇਣ ਲੱਗਿਆ, ਕਹਿੰਦਾ ਨਹੀਂ ਜੀ, ਉਹ ਬੰਦਾ ਕਦੋਂ ਦਾ ਬੈਠਾ ਜੀ, ਇਹ ਤਾਂ ਵਿਚਾਰੇ ਤੋਂ ਲਾਈਨ 'ਚ ਲੱਗਿਆ ਵੀ ਨਹੀਂ ਜਾਣਾ, ਲੰਬੀ ਲਾਈਨ ਹੈ ਬਹੁਤ ਜ਼ਿਆਦਾ, ਇਹਦੀ ਵਾਰੀ ਨਹੀਂ ਆਉਣੀ, ਮੈਂ ਦੁਬਾਰਾ ਆਉਣਾ ਜੀ, ਇਹਨੂੰ ਮੇਰੀ ਜਗ੍ਹਾ ਤੇ ਇਹਨੂੰ ਦੇ ਦਿਓ ਜੀ। ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ, ਕਹਿੰਦਾ ਗੱਲ ਸੁਣ ਓਏ ਫਕੀਰਾ, ਸਵੇਰ ਦਾ ਦਸ ਪੰਦਰਾਂ ਵਾਰੀ ਇਹ ਕੰਮ ਕਰ ਚੁੱਕਿਆ ਤੂੰ, ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਆਪ ਲੈਂਦਾ ਨਹੀਂ ਕੁਛ, ਕਿਸੇ ਹੋਰ ਨੂੰ ਦੇ ਕੇ ਆਪ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਫਕੀਰ ਕਹਿੰਦਾ ਕੋਈ ਗਲਤ ਗੱਲ ਨਹੀਂ ਰਾਜਾ ਸਾਹਿਬ, ਆਪਾਂ ਦੋਨੇ ਇੱਕੋ ਜਿਹੇ ਹਾਂ। ਕਹਿੰਦੇ ਇੱਕੋ ਜਿਹੇ ਕਿਵੇਂ?
ਕਹਿੰਦਾ ਵੀ ਦੋਨਾਂ 'ਚ ਆਪਣੇ 'ਚ ਕੋਈ ਫਰਕ ਨਹੀਂ। ਕਹਿੰਦਾ ਮੈਂ ਰਾਜਾ, ਤੂੰ ਫਕੀਰ ਹੈ, ਫਰਕ ਕਿਉਂ ਨਹੀਂ? ਉਹ ਕਹਿੰਦਾ ਗੱਲ ਸੁਣੋ ਰਾਜਾ ਸਾਹਿਬ, ਫਰਕ ਕੋਈ ਨਹੀਂ, ਜੋ ਤੁਹਾਡੇ ਕੋਲੇ ਤੁਸੀਂ ਵੰਡੀ ਜਾਂਦੇ ਹੋ, ਜੋ ਮੇਰੇ ਕੋਲੇ ਮੈਂ ਵੰਡੀ ਜਾਂਦਾ। ਤੁਹਾਡੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕੌਣ ਪਹਿਲਾਂ ਮੁੱਕੂਗਾ। ਹੁਣ ਖਜ਼ਾਨਾ ਤਾਂ ਕੱਲ ਨੂੰ ਮੁੱਕ ਜੂ, ਪਰਸੋਂ ਨੂੰ ਮੁੱਕ ਜੂ, ਦੋ ਦਿਨਾਂ ਬਾਅਦ ਮੁੱਕ ਜੂ, ਵਾਰੀਆਂ ਥੋੜੀ ਮੁੱਕਣਗੀਆਂ, ਉਹ ਤਾਂ ਦੇਈ ਜਾਊਗਾ ਵਾਰੀਆਂ। ਪੈਰੀ ਪੈ ਗਿਆ ਰਾਜਾ, ਕਹਿੰਦਾ ਬਖਸ਼ ਦੋ। ਫਿਰ ਉਹਨੇ ਫਕੀਰ ਨੇ ਕਿਹਾ, ਉਹ ਕਹਿੰਦਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ, ਲੋਕਾਂ ਦੇ ਦਿਲਾਂ 'ਚ ਥਾਂ ਬਣਾਉਣ ਵਾਸਤੇ ਇਹ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ, ਆਪਦੇ ਹਿੱਸੇ ਦੀਆਂ ਵਾਰੀਆਂ ਦੇਣੀਆਂ ਪੈਂਦੀਆਂ, ਫੇਰ ਲੋਕ ਦਿਲ ਦਿਲਾਂ ਦੇ ਵਿੱਚ ਬਣਾਉਂਦੇ ਆ ਜਗ੍ਹਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਆਪਣੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਵੀ ਆਪਣੇ ਨਾਲ ਲਾਤੀਆਂ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਤੇਈ ਸਾਲ ਦੀ ਉਮਰ 'ਚ ਰੱਸੇ ਚੁੰਮਿਆ ਫਾਂਸੀ ਵਾਲੇ, ਆਪਣੇ ਜਿਉਣ ਦੀਆਂ ਵਾਰੀਆਂ ਦੇਸ਼ ਦੇ ਨਾਲ ਲਾਤੀਆਂ ਕਿ ਅਸੀਂ ਨਹੀਂ ਜਿਉਣਾ, ਸਾਡੀ ਥਾਂ ਤੇ ਕੌਮ ਜਿਊਗੀ। ਤਾਂ ਅਸੀਂ ਉਹਨਾਂ ਨੂੰ ਅੱਜ ਯਾਦ ਕਰਦੇ ਹਾਂ ਕਿ ਉਹਨਾਂ ਨੇ ਵਾਰੀਆਂ ਦਿੱਤੀਆਂ ਹੋਈਆਂ ਨੇ। ਸੋ ਇਸ ਕਰਕੇ ਵਾਰੀਆਂ ਦੇਣੀਆਂ ਪੈਂਦੀਆਂ, ਵੱਡੀ ਗੱਲ ਹੈ, ਘਾਲਣਾ ਘਾਲਣੀਆਂ ਪੈਂਦੀਆਂ। ਸੋ ਇਸ ਕਰਕੇ ਅੱਜ ਜਿੱਥੇ ਮੈਂ ਸ਼ਹੀਦ ਕਰਨੈਲ ਸਿੰਘ ਜੀ, ਮਾਸਟਰ ਗੁਰਵਿੰਦਰ ਸਿੰਘ ਜੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ। ਉਹਨਾਂ ਦੇ ਜਿਹੜਾ ਪਰਿਵਾਰ ਹੈ, ਮਾਤਾ ਜੀ ਥੋੜਾ ਬਿਮਾਰ ਨੇ, ਡੀਸੀ ਸਾਹਿਬਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨਾਲ ਗੱਲ ਹੋ ਗਈ ਪਰਿਵਾਰ ਨਾਲ, ਅੰਬਾਲੇ ਨੇ ਉਹ, ਤੇ ਉਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਉੱਥੇ ਪਹੁੰਚਾ ਦਿੱਤਾ ਜਾਊਗਾ। ਦੇਖੋ ਸ਼ਹੀਦਾਂ ਦੀ ਜਿਹੜੀ ਕੁਰਬਾਨੀ ਹੈ ਉਹਦਾ ਕੋਈ ਮੁੱਲ ਨਹੀਂ ਹੁੰਦਾ ਕਿਸੇ ਕਰੰਸੀ 'ਚ, ਤੁਸੀਂ ਜੋ ਮਰਜ਼ੀ ਦੇ ਦਿਓ ਪਰ ਸ਼ਹਾਦਤ ਦਾ ਮੁੱਲ ਨਹੀਂ ਤਾਰ ਸਕਦੇ। ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਫਿਰ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਸਮੇਤ। ਗੁਰੂ ਨਾਨਕ ਸਾਹਿਬ ਨੇ ਉਦੋਂ ਬਾਬਰ ਨੂੰ ਜਾਬਰ ਕਿਹਾ, ਪੰਜਾਂ ਨਾਲ ਪਹਾੜ ਰੋਕ ਕੇ ਸੱਜਣ ਠੱਗ ਵਰਗੇ ਸੁਧਾਰੇ, ਮਲਕ ਭਾਗੋ ਦੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੱਢ ਕੇ ਦਿਖਾਇਆ ਹਲਾਲ ਤੇ ਹਰਾਮ ਦੀ ਕੀ ਹੁੰਦੀ ਹੈ। ਅਸੀਂ ਤਾਂ ਭਰੇ ਪਏ ਆ, ਸਾਡੇ ਤਾਂ ਪਿੰਡਾਂ ਦੇ ਪਿੰਡ ਭਰੇ ਪਏ ਆ, ਗੇਟਾਂ ਗੇਟ ਬਣੇ ਨੇ ਯਾਦਗਾਰੀ ਸ਼ਹੀਦਾਂ ਦੇ, ਬੁੱਤ ਲੱਗੇ ਆ, ਕੋਈ ਕਾਰਗਿਲ ਵਾਲਾ ਲੱਗਿਆ, ਕੋਈ ਆਜ਼ਾਦੀ ਲਹਿਰ ਵਾਲਾ ਲੱਗਿਆ, ਕੋਈ ਕੂਕਾ ਲਹਿਰ ਵਾਲਾ, ਕੋਈ ਜਿੰਨੀਆਂ ਲਹਿਰਾਂ ਚੱਲੀਆਂ ਆਪਣੀ ਪੰਜਾਬੀ। ਸੋ ਇਸ ਕਰਕੇ ਆਪਾਂ ਤਾਂ ਸ਼ਹੀਦਾਂ ਤੇ ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਧਰਤੀ ਹੈ, ਧਰਤੀ ਛੱਡ ਕੇ ਨਹੀਂ ਜਾਣਾ ਕਿਤੇ, ਇੱਥੇ ਹੀ ਰਹਿਣਾ। ਪੜ੍ਹ ਲਓ, ਮੈਂ ਬੱਚਿਆਂ ਨੂੰ ਕਹਿੰਦਾ ਪੜ੍ਹ ਲਓ, ਲਾਇਬ੍ਰੇਰੀਆਂ ਖੁੱਲ ਰਹੀਆਂ, ਯੂਪੀਐਸਸੀ ਦੇ ਸੈਂਟਰ ਖੋਲ੍ਹੇ ਜਾਣਗੇ, ਬਿਲਕੁਲ ਫ੍ਰੀ ਪੜ੍ਹਾਵਾਂਗੇ। ਡੀਸੀ ਬਣੋ, ਐਸਐਸਪੀ ਬਣੋ, ਵੱਡੀਆਂ ਪੜ੍ਹਾਈਆਂ ਕਰੋ, ਪਲੱਸ ਟੂ ਕਰਕੇ ਆਈਲੈਟਸ ਕਰਕੇ ਉਧਰ ਨੂੰ ਭੱਜੀ ਜਾਂਦੇ ਆ। ਉਧਰ ਕਿਹੜਾ ਵਧੀਆ ਹਾਲ ਹੈ, ਉਹ ਮੁਲਕ ਤਾਂ ਆਪ ਉਹਦਾ ਬੁਰਾ ਹਾਲ ਹੋਇਆ ਪਿਆ।
ਸੋ ਇਸ ਕਰਕੇ ਆਹ ਧਰਤੀ ਜਿਹੜੀ ਹੈ, ਇਹਦੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ, ਨਿਊਜ਼ੀਲੈਂਡ ਤੋਂ ਲੈ ਕੇ ਉਹ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ, ਇਹੋ ਜਿਹੀ ਧਰਤੀ ਹੈ ਨਹੀਂ ਕਿਤੇ। ਡੇਢ ਸੌ ਮਣ ਦਾਣੇ ਪੈਦਾ ਕਰਦੀ ਹੈ ਧਰਤੀ ਆਪਣੀ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਇੱਕ ਸਾਲ 'ਚ ਡੇਢ ਸੌ ਮਣ ਦਾਣੇ ਪੈਦਾ ਕਰਨ ਵਾਲੀ ਧਰਤੀ ਕਿਤੇ ਨਹੀਂ ਹੈ। ਕਿਤੇ ਬਰਫ਼ ਹੀ ਪਈ ਜਾਂਦੀ ਹੈ, ਕਿਤੇ ਮੌਸਮ ਅਨੁਕੂਲ ਨਹੀਂ। ਸਾਡੇ ਕੋਲ ਸਭ ਕੁਝ ਹੈ, ਸਾਡੇ ਕੋਲ ਸਾਰਾ ਕੁਝ। ਸੋ ਅਸੀਂ ਹੁਣ ਸ਼ਹੀਦਾਂ ਨੂੰ ਇਕੱਲੇ ਪੰਦਰਾਂ ਅਗਸਤ ਨੂੰ ਨਾ ਯਾਦ ਕਰਿਆ ਕਰੀਏ, ਹਮੇਸ਼ਾ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ। ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਦਾ ਭਗਤ ਸਿੰਘ ਹੋਰਾਂ ਦਾ ਜਨਮ ਦਿਨ ਹੈ। ਅਸੀਂ ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਜਿਹੜਾ ਉਹ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰਖਵਾ ਲਿਆ ਕੇਂਦਰ ਨਾਲ ਗੱਲ ਕਰਕੇ, ਤੇ ਹੁਣ ਤੱਕ ਸ਼ਾਇਦ ਇਸ ਤੋਂ ਵੱਡੀ ਮੂਰਤੀ ਨਹੀਂ ਬਣੀ ਹੋਊਗੀ, ਇਸ ਤੋਂ ਵੱਡੀ ਵੱਡਾ ਬੁੱਤ ਨਹੀਂ ਬਣਿਆ ਹੋਊ। ਲਗਭਗ ਪੈਂਤੀ ਫੁੱਟ ਉੱਚਾ ਭਗਤ ਸਿੰਘ ਹੋਰਾਂ ਦਾ ਬੁੱਤ ਲੱਗੂਗਾ। ਜਦੋਂ ਏਅਰਪੋਰਟ ਨੂੰ ਜਾਵਾਂਗੇ ਤਾਂ ਉਹਨਾਂ ਦਾ ਇਸ ਤਰ੍ਹਾਂ ਹੱਥ ਕਰਕੇ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣ ਦਾ ਬੁੱਤ ਹੈ, ਉਹ ਲੱਗੂਗਾ। ਤੇ ਹਲਵਾਰੇ ਵਾਲੇ ਏਅਰਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ ਰੱਖਾਂਗੇ, ਕਿਉਂਕਿ ਪਿੰਡ ਵੀ ਉਹਨਾਂ ਦੇ ਹੈ। ਖਾਸ ਤੌਰ ਤੇ ਏਅਰਪੋਰਟ ਦਾ ਨਾਮ ਤਾਂ ਬਣਦਾ ਹੀ ਹੈ। ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਉਸ ਜ਼ਮਾਨੇ 'ਚ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਏ ਸੀਗੇ, ਪਾਇਲਟ ਦਾ। ਉਸ ਜ਼ਮਾਨੇ 'ਚ ਇੰਨੇ ਪੜ੍ਹਨ ਲਿਖਣ ਵਾਲੇ ਇੰਟੈਲੀਜੈਂਟ ਸੀਗੇ। ਉਸ ਤੋਂ ਬਾਅਦ ਗਦਰੀ ਬਾਬਿਆਂ ਨਾਲ ਉੱਥੇ ਮੇਲ ਹੋ ਗਿਆ ਤਾਂ ਦੇਸ਼ ਦੇ ਲੇਖੇ ਲੱਗ ਕੇ ਉੱਨੀ ਸਾਲ ਦੀ ਉਮਰ ਫਾਂਸੀ ਹੋ ਗਈ। ਸੋ ਉਹਨਾਂ ਨੂੰ ਯਾਦ ਰੱਖੀਏ। ਆਮ ਤੌਰ ਤੇ ਕੀ ਕਰਦੇ ਆ, ਬੜੀਆਂ ਬੜੀਆਂ ਜਿਹੜੀਆਂ ਸਟੇਡੀਅਮ ਨੇ ਜਾਂ ਏਅਰਪੋਰਟ ਨੇ, ਰਾਜਨੀਤਿਕ ਲੋਕਾਂ ਦੇ ਨਾਂ ਤੇ ਰੱਖ ਲੈਂਦੇ ਆ। ਬਈ ਜਿਨ੍ਹਾਂ ਨੇ ਦੇਸ਼ ਲੈ ਕੇ ਦਿੱਤਾ ਉਹਨਾਂ ਦੇ ਨਾਂ ਤੇ ਰੱਖੋ ਯਾਰ। ਅਸੀਂ ਜਦੋਂ ਸੋਲਾਂ ਮਾਰਚ ਨੂੰ ਸਰਕਾਰ ਸੰਭਾਲੀ, ਖਟਕੜ ਕਲਾਂ ਸਹੁੰ ਖਾਧੀ, ਪਹਿਲੀ ਵਾਰ ਹੋਇਆ ਕਿ ਰਾਜ ਭਵਨ ਚੋਂ ਜਾਂ ਖੇਡ ਸਟੇਡੀਅਮਾਂ ਚੋਂ ਨਿਕਲ ਕੇ ਸਹੁੰ ਚੁੱਕ ਸਮਾਗਮ ਕਿਸੇ ਪਿੰਡ 'ਚ ਗਿਆ ਹੋਵੇ। ਸ਼ਹੀਦ ਆਜ਼ਮ ਦੇ ਪਿੰਡ ਗਏ, ਸਹੁੰ ਚੁੱਕੀ ਕਿ ਤੁਹਾਡੇ ਆਜ਼ਾਦੀ ਦੇ ਸੁਪਨਿਆਂ ਨੂੰ ਸਾਕਾਰ ਕਰਾਂਗੇ। ਤੇ ਇਹੀ ਫਰਕ ਹੈ ਕਿ ਹੁਣ ਉਹਨਾਂ ਦੇ ਜਿਹੜੇ ਸੁਪਨੇ ਸੀ ਜਾਂ ਉਹਨਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ, ਉਹਨੂੰ ਆਪਾਂ ਸਾਕਾਰ ਕਰੀਏ। ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਕਿ ਅੱਜ ਦੇ ਦਿਨ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਸ਼ਹੀਦ ਅਜੀਤ ਸਿੰਘ ਦਾ ਵੀ ਅੱਜ ਸ਼ਹੀਦੀ ਦਿਵਸ। ਅੱਜ ਉਹਦੀ ਮੌਤ ਹੋ ਗਈ ਸੀ ਡਲਹੌਜੀ। ਜਲਾਵਤਨੀ ਕੱਟੀ, ਦੇਸ਼ ਨਿਕਾਲਾ ਹੋ ਗਿਆ, ਪਗੜੀ ਸੰਭਾਲ ਜੱਟਾ ਦੇ ਬਾਨੀ ਸੀਗੇ। ਉਹ ਬ੍ਰਿਟਿਸ਼ ਗਵਰਨਮੈਂਟ ਨੇ ਫੜ ਕੇ ਦੇਸ਼ ਤੋਂ ਬਾਹਰ ਕੱਢ, ਜਰਮਨੀ ਰਹੇ। ਤੇ ਜਦੋਂ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ, ਪੰਦਰਾਂ ਅਗਸਤ ਵਾਲੇ ਦਿਨ ਮੌਤ ਹੋ ਗਈ। ਜਾਂਦੇ ਹੋਏ ਇਹ ਲਫ਼ਜ਼ ਸੀਗੇ ਉਹਨਾਂ ਦੇ ਕਿ ਸ਼ੁਕਰ ਹੈ ਆਖਰੀ ਚੰਦ ਸਾਹ ਆਜ਼ਾਦੀ ਚ ਲਏ ਨੇ। ਐਡੇ ਐਡੇ ਸ਼ਹੀਦ ਪਏ ਆਏ ਨੇ। ਸ਼ਹੀਦ ਅਜੀਤ ਸਿੰਘ ਜੀ ਚਾਚਾ ਜਿਹੜੇ ਸੀ ਉਹਨਾਂ ਦੇ, ਉਹਨਾਂ ਤੋਂ ਹੀ ਭਗਤ ਸਿੰਘ ਹੋਰਾਂ ਨੂੰ ਚਿਣਗ ਲੱਗੀ ਸੀ।
ਕਿ ਦਮੂਕਾ ਬੀਜਾਂਗੇ ਜਿਹੜਾ ਆਪਾਂ ਪੜ੍ਹਦੇ ਹਾਂ। ਸੋ ਇਸ ਕਰਕੇ ਸਾਨੂੰ ਆਪਣਾ ਵਿਰਸਾ ਯਾਦ ਰੱਖਣਾ ਚਾਹੀਦਾ, ਔਰ ਵਿਰਸਾ ਬਹੁਤ ਅਮੀਰ ਹੈ ਆਪਣੇ ਕੋਲੇ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਚੱਲ ਕੇ ਆਏ ਹੋ ਅੱਜ ਉਸ ਸ਼ਹੀਦ ਲਈ। ਉਹਨਾਂ ਨੂੰ ਯਾਦ ਕਰਨ ਦਾ, ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ ਥੋੜ੍ਹਾ ਸਕੂਨ ਮਿਲ ਜਾਂਦਾ। ਚਲੋ ਹੈਗੇ ਨੇ ਜਿਨ੍ਹਾਂ ਨੇ ਸਾਡੇ ਵਾਲਾ ਦੀਵਾ ਬਾਲ ਰੱਖਿਆ ਹਜੇ, ਨਹੀਂ ਤਾਂ ਭੁੱਲ ਭੁੱਲ ਜਾਂਦੇ ਆ ਲੋਕ, ਆਪਦੇ ਕੰਮਾਂ 'ਚ ਲੱਗ ਜਾਂਦੇ ਆ। ਪਰ ਇਹੋ ਜਿਹੇ ਸ਼ਹੀਦ ਜਿਨ੍ਹਾਂ ਨੇ ਜਾ ਕੇ ਗੋਆ ਜਾ ਕੇ ਸ਼ਹੀਦੀਆਂ ਦਿੱਤੀਆਂ, ਉਹਨਾਂ ਦਾ ਇਹੋ ਜਿਹੀ ਲਾਮਿਸਾਲ ਕੁਰਬਾਨੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਜਿੰਨੀਆਂ ਵੀ ਮਿਲਦੀਆਂ ਸਾਡੇ ਪੰਜਾਬੀ ਵਿਰਸੇ 'ਚ ਜਾਂ ਪੰਜਾਬੀ ਇਤਿਹਾਸ 'ਚ ਹੀ ਮਿਲਦੀਆਂ ਨੇ। ਰਾਜਗੁਰੂ ਪੂਨੇ ਤੋਂ ਸੀ। ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਐਡੀਟੋਰੀਅਲ ਵੀ ਲਿਖਦੇ ਸੀ ਅਖਬਾਰਾਂ 'ਚ, ਪਰਚੇ ਛਾਪਦੇ ਸੀ, ਰੰਗ ਦੇ ਬਸੰਤੀ ਵਗੈਰਾ ਗਾਣੇ ਲਿਖਦੇ ਸੀ, ਦੇਸ਼ ਭਗਤੀ ਦੀਆਂ ਸ਼ੇਰ ਲਿਖਦੇ ਸੀ। ਰਾਜਗੁਰੂ ਨਹੀਂ ਕੁਝ ਲਿਖਦਾ ਸੀ, ਤਾਂ ਉਹਨੂੰ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕੁਝ ਲਿਖਣਾ ਨਹੀਂ। ਉਹ ਕਹਿੰਦੀ ਮੈਂ ਕਦੇ ਲਿਖੂੰਗਾ। ਕਹਿੰਦੇ ਅੱਛਾ ਕਦੋਂ ਲਿਖੇਗਾ? ਕਹਿੰਦਾ ਮੈਂ ਕਦੇ ਕੁਝ ਲਿਖੂੰਗਾ, ਉਹਨੂੰ ਵੀ ਕੋਈ ਨਾ ਕੋਈ ਸਟੇਜ ਤੇ ਪੜ੍ਹ ਕੇ ਸੁਣਾਊਗਾ। ਤੂੰ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਊਗਾ ਇਸ ਗੱਲ ਦਾ, ਕਿਉਂਕਿ ਸਾਡੇ ਸਿਲੇਬਸ 'ਚ ਪਾਇਆ ਹੀ ਨਹੀਂ। ਆਉਣ ਵਾਲੇ ਦਿਨਾਂ 'ਚ ਐਡ ਕਰਾਂਗੇ ਆਪਾਂ ਸਿਲੇਬਸ 'ਚ। ਤਾਂ ਫਾਂਸੀ ਦੀ ਸਜ਼ਾ ਹੋ ਗਈ। ਫੇਰ ਕਹਿਣ ਲੱਗੇ ਕਦੋਂ ਲਿਖੇਗਾ? ਕਹਿੰਦਾ ਯਾਰ ਕਦੇ ਲਿਖੂੰਗਾ। ਫਾਂਸੀ ਦੀ ਸਜ਼ਾ 'ਚ ਪੰਜ ਦਿਨ ਰਹਿ ਗਏ, ਕਹਿੰਦੇ ਕਦੋਂ ਲਿਖੇਗਾ? ਕਹਿੰਦਾ ਲਿਖੂੰਗਾ। ਭਗਤ ਸਿੰਘ ਹੋਰੀਂ ਕਹਿੰਦੇ ਹੁਣ ਤੂੰ ਲਿਖ ਸਕਦਾ? ਕਹਿੰਦਾ ਲਿਖੂੰ। ਫਾਂਸੀ ਵਾਲਾ ਦਿਨ ਆ ਗਿਆ, ਸਵੇਰੇ ਅਰਲੀ ਮਾਰਨਿੰਗ ਫਾਂਸੀ ਹੁੰਦੀ ਹੈ, ਸਾਢੇ ਤਿੰਨ ਵਜੇ ਪੌਣੇ ਚਾਰ ਵਜੇ ਸਵੇਰੇ ਅੰਗਰੇਜ਼ ਸਿਪਾਹੀ ਜਿਹੜੇ ਸੀਗੇ ਉਹ ਲੈ ਲੈ ਕੇ ਜਾਣ ਵਾਸਤੇ, ਫਾਂਸੀ ਦੇ ਪਟੜੇ ਤੇ ਲੈ ਕੇ ਜਾਣ ਵਾਸਤੇ ਆ ਗਏ। ਤਾਂ ਭਗਤ ਸਿੰਘ ਤੇ ਸੁਖਦੇਵ ਕਹਿੰਦੇ ਹਾਂਜੀ ਕਦੋਂ ਲਿਖੇਗਾ? ਕਹਿੰਦਾ ਲਿਖਦਾ ਹੁਣ ਹੀ ਲਿਖਦਾ। ਉਹ ਸਿਪਾਹੀ ਨੂੰ ਕਹਿੰਦੇ ਕਿ ਕੋਲਾ ਲਿਆ ਕੇ ਦੇ ਦੇ, ਕਿਉਂਕਿ ਫਾਂਸੀ ਵਾਲੇ ਤੋਂ ਸਾਰਾ ਕੁਝ ਖੋਹ ਲੈਂਦੇ ਆ, ਮਤਲਬ ਕੋਈ ਐਸੀ ਚੀਜ਼ ਨਹੀਂ ਦਿੰਦੇ ਉਹਨਾਂ ਨੂੰ ਵੀ ਉਹ ਕਿਤੇ ਆਪਦੀ ਕੋਈ ਸਰੀਰ ਨੂੰ ਕਿਤੇ ਜ਼ਖਮੀ ਨਾ ਕਰ ਲੈਣ ਜਾਂ ਕੁਝ ਕੁਝ ਨਹੀਂ ਹੁੰਦਾ ਉਹਨਾਂ ਕੋਲ। ਕੋਲਾ ਲਿਆ ਕੇ ਦਿੰਦੇ ਆ। ਸਿਪਾਹੀ ਹੈਗਾ ਤਾਂ ਭਾਰਤੀ ਸੀ, ਫਿਰ ਹੈਗਾ ਬ੍ਰਿਟਿਸ਼ ਫੌਜ ਦੇ ਵਿੱਚ। ਉਹਨੇ ਕਿਹਾ ਯਾਰ ਆਖਰੀ ਘੰਟਾ ਇਹਨਾਂ ਦਾ, ਚੱਲ ਇਹ ਤਮੰਨਾ ਪੂਰੀ ਕਰ। ਉਹਨੇ ਕੋਲਾ ਲਿਆ ਕੇ ਦਿੱਤਾ। ਤਾਂ ਲਾਹੌਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਰਾਜਗੁਰੂ ਨੇ ਦੋ ਲਾਈਨਾਂ ਲਿਖੀਆਂ ਜੀ ਹਿੰਦੀ 'ਚ, ਕਿਉਂਕਿ ਰਾਜਗੁਰੂ ਪੂਨੇ ਤੋਂ ਸੀ, ਹਿੰਦੀ ਬੋਲਦੇ ਸੀ, ਹਿੰਦੀ ਲਿਖ ਦੋ ਲਾਈਨਾਂ ਲਿਖੀਆਂ, ਪਹਿਲਾ ਤੇ ਆਖਰੀ ਸ਼ੇਰ ਹੈ, ਸਿਰਫ ਦੋ ਲਾਈਨਾਂ ਲਿਖੀਆਂ। ਕੀ ਲਿਖਿਆ? हम भी जी सकते थे चुप रहकर, हम भी जी सकते थे चुप रहकर, हमें भी मां बाप ने पाला था दुख सहकर। ਐਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ।
ਆਪਾਂ ਨੂੰ ਕਦੇ ਪੜ੍ਹਾਇਆ ਹੀ ਨਹੀਂ ਗਿਆ ਇਹ ਚੀਜ਼ਾਂ, ਸਾਨੂੰ ਹੋਰ ਹੀ ਕੁਝ ਪੜ੍ਹਾਈ ਜਾਂਦੇ ਆ। ਤੜਕੀ ਪਹਿਲਾ ਜਿਹੜਾ ਪੀਰੀਅਡ ਹੁੰਦਾ ਨਾ ਹਿਸਟਰੀ ਦਾ ਹੁੰਦਾ, ਤੜਕੀ ਲੱਗ ਜਾਂਦੇ ਜਵਾਕਾਂ ਨੂੰ ਪੁੱਛਣ, ਗਜਨਵੀ ਮਹਮੂਦ ਗਜਨਵੀ ਨੇ ਕਿੰਨੀ ਵਾਰੀ ਭਾਰਤ ਲੁੱਟਿਆ, ਫਲਾਣੇ ਨੇ ਕਿੰਨੀ ਵਾਰੀ ਸੋਨਾ ਲੁੱਟਿਆ, ਤੇ ਲੁੱਟ ਖੁੱਟ ਦੀਆਂ ਬਾਤ ਸਾਨੂੰ ਕਿਉਂ ਪੜ੍ਹਾਈ ਜਾਂਦੇ ਤੜਕੇ ਤੜਕੀ ਯਾਰ ਤੁਸੀਂ ਆ ਜਾ ਕੁਝ ਸਾਨੂੰ ਸਾਡੇ ਯੋਧਿਆਂ ਦੀਆਂ ਗੱਲਾਂ ਦੱਸੋ ਨਾ, ਸਾਡੇ ਸੂਰਵੀਰਾਂ ਦੀਆਂ ਗੱਲਾਂ ਦੱਸੋ ਨਾ। ਸੋ ਇਸ ਕਰਕੇ ਪੋਜ਼ਿਟਿਵਿਟੀ ਜਿਹੜੀ ਹੈ ਲੈ ਕੇ ਆਉਣੀ ਬੜੀ ਜ਼ਰੂਰੀ ਹੈ ਸਿਲੇਬਸ ਦੇ ਵਿੱਚ ਵੀ। ਉਹ ਵੀ ਅਸੀਂ ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਸਾਰਾ ਰਿਵਿਊ ਕਰਕੇ ਆਵਾਂਗੇ ਕਿ ਸਾਡੇ ਬੱਚੇ ਜਿਹੜੇ ਨੇ ਉਹਨੂੰ ਪਤਾ ਹੋਵੇ ਕਿ ਅਸੀਂ ਕਿੰਨਾਂ ਦੇ ਪੁਰਖੇ ਹਾਂ, ਅਸੀਂ ਕਿੰਨਾਂ ਦੇ ਬੱਚੇ ਹਾਂ, ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਕਿੰਨੀਆਂ। ਇਹ ਗੱਲ ਕਹਿਣ ਵਾਸਤੇ ਮੈਂ ਤੁਹਾਡੇ ਕੋਲ ਆਇਆ। ਆਖਿਰ ਦੇ ਵਿੱਚ ਮੈਂ ਭਗਤ ਸਿੰਘ ਹੋਰਾਂ ਦੀ ਇੱਕ ਸ਼ੇਰ ਨਾਲ ਸਮਾਪਤੀ ਕਰੂੰਗਾ। ਭਗਤ ਸਿੰਘ ਜੀ ਲਿਖਦੇ ਨੇ ਕਿ इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरजमीं को महबूब बना लिया जाए। ਜਿਨ੍ਹਾਂ ਲੋਕਾਂ ਨੇ ਵਤਨ ਦੀ ਧਰਤੀ ਨੂੰ ਮਹਿਬੂਬ ਬਣਾ ਲਿਆ, ਉਹਨਾਂ ਤੋਂ ਵੱਡੇ ਕਿਵੇਂ ਹੋ ਸਕਦੇ ਆਪਾਂ? ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਸਲੂਟ ਕਰੀਏ ਤੇ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਮਾਨ ਵਧਾਈਏ। ਆਪਾਂ ਇਹੀ ਫਰਜ਼ ਬਣਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ ਔਰ ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਕਹਿਣਾ, ਨਾਲ ਨਾਲ ਧੰਨਵਾਦ ਵੀ ਕਹਿਣਾ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਔਰ ਇਨਕਲਾਬ।